ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬੋਲਦੀ ਲਕਸ਼ਿਤਾ ਮਹੰਤ। ਤੇ ਜੋ ਸਾਡੇ ਤੋਂ ਕਿਹਾ ਗਿਆ ਸੀਗਾ, ਸਾਡੇ ਤੇ ਦਬਾਅ ਪਾਇਆ ਹੋਇਆ ਸੀਗਾ, ਅਸੀਂ ਜੀ ਫਕੀਰ ਲੋਕ ਆ ਜੀ, ਅਸੀਂ ਤੇ ਮੰਗ ਕੇ ਰੋਟੀ ਖਾਣੀ, ਅਸੀਂ ਤਾਂ ਕਿਸੇ ਨਾਲ ਵਿਗਾੜ ਸਕਦੇ ਨਾ ਅਸੀਂ ਕਿਸੇ ਨੂੰ ਮੰਦਾ ਬੋਲ ਸਕਦੇ ਨਾ ਚੰਗਾ ਬੋਲ ਸਕਦੇ। ਜਿਹੜਾ ਚੰਨੀ ਹੈਗਾ ਖੈਰਿਆਂ ਵਾਲਾ ਜੀ, ਉਹਨੇ ਸਾਡੇ ਤੇ ਦਬਾਅ ਪਾਇਆ ਸੀਗਾ, ਕਹਿੰਦਾ ਤੁਸੀਂ ਮਾੜਾ ਚੰਗਾ ਪੰਚਾਇਤ ਨੂੰ ਬੋਲੋ, ਨਹੀਂ ਤੇ ਮੈਂ ਤੁਹਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਾਂਗਾ।
ਜੀ।
ਧਮਕੀ ਦਿੱਤੀ ਸੀ ਉਹਨਾਂ ਨੇ ਸਾਨੂੰ।
ਜੀ।
ਤੇ ਅਸੀਂ ਜਿਹੜਾ ਵੀ ਬੋਲਿਆ, ਅਸੀਂ ਤੇ ਕੁਝ ਮਾੜਾ ਚੰਗਾ ਸ- ਨਹੀਂ ਬੋਲਿਆ ਵਾ। ਅਗਰ ਬੋਲਿਆ ਵਾ ਤੇ ਉਸ ਦੇ ਲਈ ਅਸੀਂ ਸੌਰੀ ਫੀਲ ਕਰਦੇ ਹਾਂ। ਔਰ ਬਾਕੀ ਰਿਹਾ ਜਿਹੜਾ ਅ, ਚੰਨੀ ਨੇ ਲਿੱਤੀ ਸੀ, ਜੋ ਗੱਡੀ ਲਿੱਤੀ ਸੀਗੀ, ਜਿਹੜੀ ਮਾਈ ਦੀ ਸਾਡੀ ਗੱਡੀ ਹੈਗੀ ਨੋਵਾ ਰੈੱਡ ਕਲਰ ਦੀ, ਜਿਹੜਾ ਮਾਈ ਦਾ ਸਮਾਨ ਹੈਗਾ ਵਾ ਸਾਰਾ ਕੁਲ ਚੋਰੀ ਕਰਕੇ ਆਪਣੇ ਪਿੰਡ ਖੈਰਿਆਂ ਵਿੱਚ ਲੈ ਕੇ ਚਲਾ ਗਿਆ ਵਾ।
ਠੀਕ ਆ।
ਹਾਂਜੀ, ਉਹ ਦੇਖੋ ਜੀ, ਮਾਈ ਦੇ ਸਿਰਫ ਦੋ ਹੀ ਸੀਗੇ ਜਿਹੜੇ ਸਮਾਨ ਕੋਲੇ ਸਮਾਨ ਰੱਖਦੇ ਸੀਗੇ, ਸਮਾਨ ਜਿਹੜਾ ਰੱਖਦੇ ਸੀ, ਗਹਿਣਾ ਵਗੈਰਾ ਗੱਟਾ ਰੱਖਦੇ ਸੀ, ਸਿਰਫ ਦੋ ਹੀ ਸੀ ਉਹਨਾਂ ਕੋਲੇ। ਇੱਕ ਤੇ ਚੰਨੀ ਸੀਗਾ ਖੈਰਿਆਂ ਵਾਲਾ, ਇੱਕ ਪੰਮਾ ਸੀ ਗੋਪਰਾਏ ਵਾਲਾ।
ਓਕੇ।
ਜੀ, ਇਹਨਾਂ ਨੂੰ ਪਤਾ ਹੈ ਜੀ। ਜੋ ਸਾਡੀ ਮਾਈ ਪੂਰੀ ਹੋਈ ਸੀਗੀ, ਅਸੀਂ ਤੇ ਰੋਣ ਧੋਣ ਤੇ ਬੈਠੇ ਸੀਗੇ, ਸਾਨੂੰ ਨਹੀਂ ਪਤਾ ਲੱਗਿਆ ਮਾਲ ਪੱਤ ਨੂੰ ਕਿੰਨੇ ਹੱਥ ਮਾਰਿਆ, ਕਿੰਨੇ ਨਹੀਂ ਮਾਰਿਆ।
ਠੀਕ ਆ।
ਜੀ, ਅਗਰ ਅਸੀਂ ਵੀ ਅਗਰ ਮਾੜਾ ਚੰਗਾ ਅਗਰ ਬੋਲ- ਦੇਖੋ ਫਰੀ ਅਸੀਂ ਕਿਹਾ ਸੀ ਫਕੀਰ ਲੋਕ ਆ ਜੀ, ਅਸੀਂ ਕਿਸੇ ਨੂੰ ਮਾੜਾ ਚੰਗਾ ਬੋਲ ਨਹੀਂ ਸਕਦੇ। ਅਸੀਂ ਸਾਰਿਆਂ ਨੂੰ ਮੰਗ ਕੇ ਖਾਣਾ ਵਾ, ਠੀਕ ਆ। ਅਸੀਂ ਤੇ ਉਹਨਾਂ ਤੋਂ ਮੰਗ, ਘਰਾਂ ਤੋਂ ਮੰਗ ਕੇ ਖਾਣਾ ਵਾ, ਬੱਚਿਆਂ ਵੱਲ ਤੋਂ ਆਸ ਰੱਖ ਕੇ ਮੰਗ ਕੇ ਖਾਣਾ ਵਾ। ਅਸੀਂ ਮਾੜਾ ਚੰਗਾ ਕਿਸੇ ਨੂੰ ਬੋਲਦੇ ਨਹੀਂ ਜੀ। ਅਗਰ ਸਾਡੇ ਤੋਂ ਅਗਰ ਮਾੜਾ ਚੰਗਾ ਬੋਲ ਵੀ ਹੋਇਆ, ਪੁੱਠੇ ਸ਼ਬਦ ਬੋਲੇ, ਤੇ ਅਸੀਂ ਤੇ ਸੌਰੀ ਸੌਰੀ ਫੀਲ ਕਰਦੇ ਹਾਂ।
ਹਾਂਜੀ, ਜੈ ਮਾਤਾ ਦੀ। ਮੈਂ ਬੋਲਦਾ ਪੰਮਾ ਸ਼ਹਿਜ਼ਾਦਾ, ਠੀਕ ਹੈ ਜੀ। ਉਸ ਟਾਈਮ ਸਾਡੇ ਕੋਲੋਂ ਸਾਡੇ ਤੇ ਬਹੁਤ ਦਬਾਅ ਪਾਇਆ ਜਾ ਰਿਹਾ ਸੀ। ਚੰਨੀ ਕਹਾਉਂਦਾ ਸੀ, ਜੋ ਜੋ ਕਹਾਉਂਦਾ ਸੀ ਸਭ ਚੰਨੀ ਕਹਾਉਂਦਾ ਸੀ। ਕਹਿੰਦਾ ਜੇ ਤੁਸੀਂ ਨਹੀਂ ਕਿਹਾ ਤਾਂ ਤੁਹਾਨੂੰ ਮੈਂ ਬਾਹਰ ਕੱਢ ਦੇਣਾ ਆ। ਅੱਛਾ, ਜੋ ਪੰਚਾਇਤ ਨੂੰ ਅਸੀਂ ਬੋਲਿਆ ਸੀ ਮਾੜਾ ਚੰਗਾ, ਉਹ ਅਸੀਂ ਉਹਨਾਂ ਤੋਂ ਗਲਤੀ ਮੰਨਦੇ ਹਾਂ ਨਾ, ਕਿਉਂਕਿ ਜਿਹੜੀ ਪਿੰਡ ਦੀ ਪੰਚਾਇਤ ਹੈ, ਇਹਨਾਂ ਤੋਂ ਅਸੀਂ ਤਾਂ ਮੰਗ ਕੇ ਖਾਣਾ, ਇਹਨਾਂ ਦੇ ਘਰਾਂ ਵਿੱਚ ਜਾਣਾ ਹਨਾ।
ਹੂੰ।
ਅਸੀਂ ਇਹਨਾਂ ਨੂੰ ਮਾੜਾ ਚੰਗਾ ਨਹੀਂ ਬੋਲ ਸਕਦੇ। ਪਿੰਡ ਦੀ ਪੰਚਾਇਤ ਹੈ ਸਾਡੀ, ਗੁਰੂ ਵੀ ਇਹਨਾਂ ਦੇ ਨਾਲ ਸੀ, ਅਸੀਂ ਵੀ ਇਹਨਾਂ ਦੇ ਨਾਲ ਆ ਪੰਚਾਇਤ ਨਾਲ। ਜੇ ਕੋਈ ਗਲਤੀ ਹੋਈ ਤਾਂ ਸਾਨੂੰ ਮਾਫ ਕਰਨਾ।
ਠੀਕ।
ਠੀਕ ਨਹੀਂ? ਜੋ ਚੰਨੀ ਆ, ਇਹ ਚੰਨੀ ਸਾਡਾ ਸਾਰਾ ਸਮਾਨ ਲੈ ਕੇ ਗਿਆ ਆ, ਠੀਕ ਹੈ ਜੀ। ਗੱਡੀ ਵੀ ਉਹਦੇ ਕੋਲ ਆ, ਜੋ ਸਾਡਾ ਗਹਿਣਾ ਗੱਟਾ ਉਹ ਵੀ ਉਹਦੇ ਕੋਲ ਆ।
ਜੀ।
ਠੀਕ ਹੈ ਨਾ? ਤੇ ਅਸੀਂ ਉਹਨੂੰ ਕਹਿੰਦੇ ਆ ਵੀ ਅਸੀਂ ਬਾਵਨਾ ਦੇ ਨਾਲ ਆ, ਠੀਕ ਹੈ ਨਾ? ਜੋ ਬਾਵਨਾ ਆ ਇੱਥੇ ਡੇਰੇ ਦੀ ਹੱਕਦਾਰ, ਉਹ ਬਾਵਨਾ ਆ।
ਹੂੰ।
ਅਸੀਂ ਮਾਈ ਦੇ ਚੇਲੇ ਆ, ਉਹ ਵੀ ਮਾਈ ਦਾ ਚੇਲਾ ਆ, ਠੀਕ ਹੈ ਨਾ? ਸਾਡਾ ਕੋਈ ਗੁੱਸਾ ਗਿੱਲਾ ਸੀਗਾ, ਉਹ ਸਾਡਾ ਹੋ ਗਿਆ ਸਹਿਮਤ। ਉਹ ਸਾਡੇ ਨਾਲ ਪਿਆਰ ਕਰਦੀ ਆ। ਉਹ ਕਹਿੰਦੀ ਤੁਸੀਂ ਸਾਡੇ, ਅਸੀਂ ਤੁਹਾਡੇ।
ਹੂੰ।
ਠੀਕ ਹੈ ਨਾ? ਜੋ ਭਾਵਨਾ ਅਸੀਂ ਕਹਿੰਦੇ ਸੀ ਨਸ਼ਾ ਪੱਤਾ ਕਰਦੀ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦੀ, ਨਾ ਕੋਈ ਵੇਚਦੀ ਆ। ਉਹ ਸਾਡੇ ਕੋਲ ਕਹਾਉਂਦਾ ਸੀਗਾ ਵੀ ਤੁਸੀਂ ਏਦਾਂ ਕਹੋ, ਠੀਕ ਹੈ ਨਾ?
ਓਕੇ।
ਤੇ ਅਸੀਂ ਭਾਵਨਾ ਦੇ ਨਾਲ। ਹਾਂਜੀ, ਇਹ ਜੀ ਜਿਹੜੀ ਇੱਕ ਭਾਵਨਾ ਮਹੰਤ ਆਈ, ਮੇਰੇ ਆਉਣ ਤੋਂ ਵੀ ਪਹਿਲਾਂ ਦੀ ਆ ਨਾ, ਇਹ ਸਭ ਤੋਂ ਪੁਰਾਣੀ ਆ। ਉਸ ਤੋਂ ਬਾਅਦ ਮੈਂ ਆਇਆ ਸੀਗਾ, ਬਾਕੀ ਚੇਲੇ ਉਸ ਤੋਂ ਬਾਅਦ ਆਏ ਆ। ਉਹ ਗੋਲਡ ਦਾ ਕੁਛ ਇਦਾਂ ਹੀ ਇੱਕ ਸੈੱਟ ਸੀਗਾ ਤੇ ਬਾਕੀ ਹੋਰ ਸੀ ਡੱਬੇ ਦੇ ਵਿੱਚ ਥੋੜਾ ਜਿਹਾ ਸਮਾਨ ਸੀਗਾ, ਤੇ ਉਹ ਚੰਨੀ ਸਾਡੇ ਕੋਲ ਲੈ ਗਿਆ। ਉਹ ਨਸ਼ੇ ਦੇ ਵਿੱਚ ਸੀਗਾ, ਬਾਅਦ ਘਰ ਦੇ ਵਿੱਚ, ਠੀਕ ਹੈ ਨਾ? ਸਾਨੂੰ ਕਹਿੰਦਾ ਸੀਗਾ।
ਵੀ ਵੀ ਚਾਬੀ ਦਿਓ, ਮੈਂ ਆਹ ਕਰਨਾ, ਉਹ ਕਰਨਾ। ਅਸੀਂ ਕਿਹਦੀ ਸੁਣਦੇ ਆ ਨਾ? ਉਸ ਟਾਈਮ ਸਾਡੇ ਤੇ ਇਦਾਂ ਦੀ ਮੁਸੀਬਤ ਪਈ ਸੀ। ਇੱਕ ਤਾਂ ਸਾਨੂੰ ਫੋਨ ਬਹੁਤ ਆ ਰਹੇ ਸੀਗੇ, ਠੀਕ ਹੈ ਨਾ, ਤੇ ਉਹਦੇ ਵਿੱਚ ਇਹ ਚੰਨੀ ਸਮਾਨ ਲੈ ਕੇ ਘਰ ਚਲੇ ਗਿਆ ਤੇ ਹੁਣ ਸਾਨੂੰ ਕੁਝ ਵੀ ਨਹੀਂ ਦੇ ਰਿਹਾ। ਅਸੀਂ ਤਾਂ ਭੁੱਖੇ ਮਰ ਰਹੇ ਆ, ਠੀਕ ਹੈ ਨਾ? ਕੋਈ ਕੰਮ ਨਹੀਂ ਕਰਦੇ, ਅਸੀਂ ਕਿੱਥੋਂ ਜਾਣਾ? ਅਸੀਂ ਹੁਣ ਬਾਵਨਾ ਦੇ ਨਾਲ ਆ, ਠੀਕ ਹੈ ਨਾ? ਜੋ ਬਾਵਨਾ ਸਾਡੇ ਨਾਲ ਆ ਤੇ ਅਸੀਂ ਉਹਦੇ ਨਾਲ ਆ ਖੜੇ, ਠੀਕ ਹੈ ਨਾ? ਇਹ ਬਾਵਨਾ ਦੇ ਅਸੀਂ ਨਾਲ ਰਵਾਂਗੇ। ਹਾਂ, ਚੰਨੀ ਨਸ਼ਾ ਕਰਦਾ, ਚਿੱਟਾ ਪੀਂਦਾ ਆ, ਸਭ ਦੁਨੀਆ ਨੂੰ ਪਤਾ ਆ। ਜਿਹੜਾ ਨਸ਼ਾ ਪੱਤਾ ਕਰ ਦਿੰਦਾ, ਹਰੇਕ ਦਾ ਪਤਾ ਲੱਗ ਜਾਂਦਾ, ਠੀਕ ਹੈ ਨਾ? ਅਸੀਂ ਨਸ਼ਾ ਪੱਤਾ ਨਹੀਂ ਕਰਦੇ, ਸਾਨੂੰ ਕੋਈ ਕਹਿੰਦਾ ਨਹੀਂ ਹੈਗਾ। ਜੇ ਕੋਈ ਨਸ਼ਾ ਪੱਤਾ ਕਰੂਗਾ ਤਾਂ ਕਹੂਗਾ। ਹਾਂਜੀ, ਸੀਗਾ ਜੀ, ਸਾਡੇ ਗੁਰੂ ਦੇ ਨਾਲ ਡਰਾਈਵਰੀ ਕਰਦਾ ਸੀਗਾ, ਠੀਕ ਹੈ ਨਾ? ਉਹ ਉਹਨਾਂ ਦਾ ਗੁਰਭਾਈ ਸੀਗਾ, ਠੀਕ ਹੈ। ਜੋ ਇਹ ਡੇਰੇ ਦੇ ਵਿੱਚ ਹੱਕ ਹੁੰਦਾ ਹਰ ਚੀਜ਼ਾਂ ਦਾ, ਉਹ ਚੇਲਿਆਂ ਦਾ ਹੁੰਦਾ, ਠੀਕ ਹੈ ਨਾ ਜੀ? ਉਹ ਚੇਲਿਆਂ ਦੀ ਹੁੰਦੀ ਹੈ ਚੀਜ਼। ਇਹ ਸਾਡੀ ਗੱਡੀ ਲੈ ਕੇ ਚਲੇ ਗਿਆ ਆ। ਕੱਲ ਨੂੰ ਗੱਡੀ ਦੇ ਵਿੱਚ ਕੋਈ ਨਸ਼ਾ ਪੱਤਾ ਕਰਦੇ, ਕੋਈ ਫੜ ਹੋ ਗਿਆ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ, ਠੀਕ ਹੈ ਨਾ? ਤੇ ਉਹ ਸਾਨੂੰ ਦੇ ਕੇ ਜਾਵੇ ਔਰ ਗੱਡੀ ਉਹਦਾ ਉਹਦਾ ਕਿਸੇ ਵੀ ਚੀਜ਼ ਤੇ ਹੱਕ ਨਹੀਂ ਬਣਦਾ। ਉਹ ਕਹਿੰਦਾ ਹਰ ਚੀਜ਼ ਮੇਰੀ ਆ, ਪਰ ਉਹਦੀ ਨਹੀਂ ਹੈਗੀ। ਜਿਹੜੇ ਚੇਲੇ ਹੁੰਦੇ ਆ ਨਾ, ਉਹਨਾਂ ਦੀ ਹੁੰਦੀ ਆ, ਸਾਨੂੰ ਸਾਰਿਆਂ ਨੂੰ ਪਤਾ ਆ। ਹੁਣ ਇਸ ਟਾਈਮ ਡੇਰੇ ਦੇ ਬਾਵਨਾ ਆ, ਠੀਕ ਹੈ? ਅਸੀਂ ਬਾਵਨਾ ਦੇ ਨਾਲ ਆ। ਬਾਵਨਾ ਜਿੱਦਾਂ ਕਰੂਗੀ, ਅਸੀਂ ਉਹਦੇ ਨਾਲ ਆ। ਹਾਂ, ਚੰਨੀ ਤੰਗ ਕਰ ਰਿਹਾ, ਗੱਡੀ ਨਹੀਂ ਦੇ ਕੇ ਜਾਂਦਾ ਸਾਨੂੰ। ਗੱਡੀ ਕੋਲ ਰੱਖੀ ਉਹ ਉਹਨੇ ਆਪਣੇ, ਸਾਰਾ ਸਮਾਨ ਉਹਦੇ ਕੋਲ ਆ।
ਤੇ ਕੋਈ ਹੋਰ ਪਿੰਡਾਂ 'ਚ ਆਉਣ ਜਾਣ ਤੋਂ ਤਾਂ ਨਹੀਂ ਕੋਈ ਰੋਕ ਰਿਹਾ ਜਾਂ ਕੋਈ ਹੋਰ ਪਰੇਸ਼ਾਨੀ?
ਨਹੀਂ, ਇਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ, ਕਿਉਂਕਿ ਉਹ ਸਾਡੇ ਨਾਲ ਇਦਾਂ ਕਰ ਨਹੀਂ ਸਕਦਾ। ਇਹ ਮਹੰਤਾਂ ਦਾ ਚੱਕਰ ਹੈ, ਮਹੰਤ ਹੀ ਕਰ ਸਕਦੇ ਆ।